ਲੈ ਵੀ ਬਾਬਾ, ਸਮਾਨ ਲਿਆਂਦਾ ਜਿਹੜਾ ਤੂੰ ਕਿਹਾ ਸੀਗਾ। ਲਾਲ ਕੱਪੜਾ ਵੀ ਹੋ ਗਿਆ ਤੇ ਆਹ ਅਧੀਆ ਵੀ ਹੋ ਗਿਆ ਸੌਂਫੀਆ ਦਾ, ਸੁਰਖੀ ਬਿੰਦੀ ਸਾਰਾ ਕੁਝ ਹੋ ਗਿਆ। ਤੇ ਤੂੰ ਅੱਜ ਮੇਰੀ ਪੱਕੀ ਬਾਬਾ ਛਪੜੀ ਵਾਲਾ ਕੱਢ ਦੀਂ ਲਾਟਰੀ। ਜਿਹੜਾ ਤੂੰ ਕੁਛ ਕਿਹਾ ਸੀ ਮੈਂ ਸਾਰਾ ਕੁਛ ਲਿਆਂਦਾ ਤੇ ਮੈਂ ਜਾਣਾ ਖੇਤ ਆਪਣਾ ਕੰਮ ਕਰਨ। ਚੱਲ ਵੀ ਬਾਬਾ, ਸੁੱਖ ਰੱਖੀਂ।
ਕਣਕ ਤਾਂ ਆਪਣੀ ਯਾਰ ਚੰਗੀ ਖੜੀ ਐ। ਆ ਗੁੱਲੀ ਡੰਡਾ ਤੇ ਬਾਥੂ ਜੀ ਜ਼ਿਆਦੇ ਹੋ ਗਿਆ। ਇੱਕ ਤਾਂ ਮੱਘਰ ਨੇ ਪਤੰਦਰ ਨੇ ਆਪਾਂ ਨੂੰ ਗਲਤ ਆੜ੍ਹਤੀਏ ਦੇ ਫਸਾਤੇ ਤੇ ਕੰਜਰ ਨੇ ਰੁਪਈਏ ਵੀ ਪੂਰੇ ਲਾ ਲਏ ਤੇ ਸਪਰੇਅ ਵੀ ਨਹੀਂ ਚੰਗੀ ਦਿੱਤੀ। ਚੱਲ ਭਾਈ, ਦੋ ਬੰਦੇ ਕਰਕੇ ਆਪਾਂ ਦੁਬਾਰੇ ਸਪਰੇਅ ਕਰ ਦਿਆਂਗੇ। ਕੋਈ ਬੰਦਾ ਵੀ ਦਿਹਾੜੀਆ ਮਿਲ ਜੇ ਤਾਂ ਭੈਣ ਦੇਣ ਦੀ ਚੰਗੀ ਗੱਲ ਐ। ਆਹ ਕੀ ਓਏ? ਓਹੋ, ਇਹ ਤਾਂ ਉਹੀ ਪਤੰਦਰੋਂ ਉਦੇ ਵਾਲਾ ਕੰਮ ਫੇਰ ਕਰਿਆ ਪਿਆ ਹੈ। ਤਾਂ ਹੀ ਤਾਂ ਕਣਕ ਦਾ ਸੱਤਿਆਨਾਸ਼ ਹੋਇਆ ਪਿਆ, ਸਪਰੇਅ ਨਹੀਂ ਕੰਮ ਕਰਦੀ। ਇਹਦਾ ਕਿਸੇ ਨੇ ਲੱਗਦਾ ਵੀ ਟੂਣਾ ਕਰਿਆ ਹੈ। ਅੱਜ ਨਹੀਂ ਮੈਂ ਜਾਂਦਾ ਘਰੇ, ਅੱਜ ਤਾਂ ਮੈਂ ਬੰਦਾ ਪੱਕਾ ਹੀ ਫੜ ਕੇ ਹਟੂੰ ਤੇ ਇਹਨੂੰ ਇੱਥੇ ਹੀ ਰੱਖ ਦੇ। ਲੁਕੀ ਜਾ, ਅੱਜ ਤਾਂ ਇਹਨੂੰ ਫੜ ਕੇ ਹਟਾਂਗੇ ਓਏ। ਅੱਜ ਨਹੀਂ ਛੱਡਣਾ ਭੈਣ ਚੋ, ਅੱਜ ਨਹੀਂ ਛੱਡਦਾ, ਅੱਜ ਤਾਂ ਨਾ ਮੈਂ ਫੜ ਕੇ ਹੀ ਹਟੂੰਗਾ। ਅੱਜ ਨਹੀਂ ਛੱਡਦਾ, ਬਹਿ ਜਾ ਇੱਥੇ ਟਿਕ ਕੇ। ਪੱਕਾ ਕੰਮ ਕਰ, ਅੱਜ ਟਿਕ ਕੇ ਬਹਿ ਜਾ। ਆ ਲੱਗਦਾ ਮੋਟਰਸਾਈਕਲ ਆ ਗਿਆ ਓਏ। ਅੱਜ ਕੱਢੂ ਮੇਰੇ ਸਾਲੇ ਦਾ ਖੁਰਪੀ ਨਾਲ ਕੰਡਾ। ਨੁਕਸਾਨ ਵੀ ਮੇਰਾ 12-13 ਹਜ਼ਾਰ ਦਾ ਹੋ ਗਿਆ। ਅੱਜ ਕੱਢੂ ਰੜਕ ਪੁੱਤ, ਕੋਈ ਨਾ ਕਰ ਜਿਹੜਾ ਕੁਛ ਕਰਦਾ।
ਠੰਡ ਵੀ ਬਹੁਤ ਹੋ ਗਈ ਯਾਰ, ਟਾਈਮ ਵੀ ਵਾਹਵਾ ਹੀ ਹੋ ਗਿਆ, 7 ਵੱਜ ਗਏ। ਚੜ੍ਹਦੇ ਕੰਨੀ ਬਾਬੇ ਨੇ ਚੜ੍ਹਦੇ ਕੰਨੀ ਆਖਿਆ ਵੀ ਚੜ੍ਹਦੇ ਕੰਨੀ ਕਰ ਦੇ, ਆਸਾ ਪਾਸਾ ਦੇਖ ਲੈ, ਕੋਈ ਦੀਂਹਦਾ ਨਹੀਂ, ਕੋਈ ਨਹੀਂ ਦੀਂਹਦਾ। ਆ ਯਾਰ ਚੱਕਿਆ ਨਹੀਂ ਲੱਗਦਾ ਕਿਸੇ ਨੇ, ਤਾਂ ਹੀ ਨਹੀਂ ਕੰਮ ਕੀਤਾ। ਬਾਬੇ ਨੇ ਲਾਸਟ ਕਿਹਾ ਵੀ ਅੱਜ ਕਰ ਦੇ, ਅੱਜ ਪੱਕਾ ਕੰਮ ਹੋ। ਲੈ ਵੀ ਬਾਬਾ ਛਪੜੀ ਵਾਲਿਆ, ਅੱਜ ਲਾ ਦੀਂ ਸਿਰਾ। ਦਾਰੂ ਆ ਕਿ ਠੇਕੇਦਾਰ ਨੇ ਪਾਣੀ ਪੂਣੀ ਤਾਂ ਨਹੀਂ ਦਿੱਤਾ, ਤਾਂ ਹੀ ਨਹੀਂ ਕੰਮ ਕਰਦਾ ਹੋਵੇ ਟੂਣਾ।
ਖੜ ਜਾ ਪੁੱਤ, ਤੇਰੀਆਂ ਮੈਂ ਕਢਾਉਣਾ ਡੰਡ ਬੈਠਕਾਂ ਤੇਰੀਆਂ।
ਓ ਬਾਈ ਓਏ, ਓ ਬਾਈ, ਓ ਬਾਈ ਓਏ, ਓ ਛੱਡ ਦੇ ਬਾਈ ਓਏ।
ਯਾਰ ਕੁੱਤਿਆ ਤੇਰੀ।